ਇਸ ਵੇਲੇ ਦੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਡਾਂਗੂ ਰੋਡ ਤੇ ਗੋਲ ਪੁਲੀ ਤੇ ਸਕੂਟੀ ਤੇ ਜਾ ਰਹੇ ਵਿਅਕਤੀ ਉੱਤੇ ਕੁਲਾੜੀ ਦੇ ਨਾਲ, ਦਾਤਰ ਦੇ ਨਾਲ ਜਿਹੜਾ ਹੈ ਹਮਲਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਇਸ ਸਕੂਟੀ ਚਾਲਕ ਦਾ ਨਾਮ ਜਿਹੜਾ ਯਸ਼ਪਾਲ ਹੈ, ਜੋ ਕਿ ਅ, ਸਕੂਟੀ ਉੱਤੇ ਜਾ ਰਿਹਾ ਸੀ ਤੇ ਜਿਸ ਦੇ ਉੱਤੇ ਜਿਹੜਾ ਹੈ ਦਾਤਰ ਦੇ ਨਾਲ ਹਮਲਾ ਕੀਤਾ ਗਿਆ ਹੈ, ਜੋ ਕਿ ਇਸ ਵਕਤ ਜ਼ਖਮੀ ਹੋ ਚੁੱਕਿਆ ਹੈ ਬੁਰੀ ਤਰ੍ਹਾਂ ਨਾਲ ਤੇ ਉਸ ਨੂੰ ਡੀਐਮਸੀ ਲੁਧਿਆਣਾ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਦਾ ਇਲਾਜ ਚੱਲ ਰਿਹਾ ਹੈ। ਜਾਣਕਾਰੀ ਪ੍ਰਾਪਤ ਕੀਤੀ ਗਈ ਜਦੋਂ ਇਸ ਬਾਰੇ ਤਾਂ ਉਹਨਾਂ ਦੀ ਪਤਨੀ ਨੇ ਦੱਸਿਆ, ਯਸ਼ਪਾਲ ਦੀ ਘਰਵਾਲੀ ਨੇ ਦੱਸਿਆ ਕਿ ਡੇਢ ਸਾਲ ਪਹਿਲਾਂ ਉਹਨਾਂ ਦੀ ਗਲੀ ਦੇ ਵਿੱਚ ਦਲਬੀਰ ਪਾਰਟੀ ਅਤੇ ਸ਼ਿਵ ਸਿੰਘ ਨਾਲ ਕੋਈ ਝਗੜਾ ਹੋਇਆ ਸੀ, ਜਿਸ ਦੇ ਵਿੱਚ ਉਹਨਾਂ ਦੇ ਪਤੀ ਨੇ, ਯਸ਼ਪਾਲ ਨੇ ਛੁਡਵਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਉਸੇ ਦੇ ਮੱਦੇਨਜ਼ਰ ਉਸ ਦੀ ਰੰਜਿਸ਼ ਦੇ ਨਾਲ ਹੀ ਉਹਨਾਂ ਦੇ ਪਤੀ ਉੱਤੇ ਜਿਹੜਾ ਹਮਲਾ ਹੈ ਉਹ ਕੀਤਾ ਗਿਆ ਹੈ। ਤੇ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਪ੍ਰਸ਼ਾਸਨ ਦੀ, ਤਾਂ ਡਿਵੀਜ਼ਨ ਨੰਬਰ ਦੋ ਦੇ ਵਿੱਚ ਐਸਐਚਓ ਮਨਦੀਪ ਸਲਗੋਤਰਾ ਨਾਲ ਜਿਹੜੀ ਇਹ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਇਸ ਦੇ ਬਾਰੇ ਜਿਹੜੀ ਇਹ ਜਾਂਚ ਪੜਤਾਲ ਕੀਤੀ ਜਾਵੇਗੀ। ਉਹਨਾਂ ਦਾ ਕੀ ਕਹਿਣਾ ਹੈ, ਆਓ ਦੇਖਦੇ ਹਾਂ ਇਹ ਰਿਪੋਰਟ।
ਅ, ਤਿੰਨ ਤਰੀਕ ਨੂੰ ਸ਼ਾਮ ਨੂੰ ਸਾਢੇ ਕੁ ਅੱਠ ਵਜੇ ਝਗੜਾ ਹੋਇਆ ਸੀਗਾ ਉੱਚੀ ਪੁਲੀ ਤੇ, ਜਿਹਦੇ ਵਿੱਚ ਯਸ਼ਪਾਲ ਸਿੰਘ, ਜੋ ਕਿ ਨੱਥੂ ਨਗਰ ਦੇ ਰਹਿਣ ਵਾਲੇ ਆ ਉੱਚੀ ਪੁਲੀ ਦੇ, ਉਹਨਾਂ ਦੇ ਸਿਰ 'ਚ ਕਾਫੀ ਸੱਟਾਂ ਲੱਗੀਆਂ ਸੀਗੀਆਂ। ਅ, ਜਿਸ ਤੋਂ ਬਾਅਦ ਉਹਨਾਂ ਦੀ ਵਾਈਫ ਦੀ ਸਟੇਟਮੈਂਟ ਤੇ ਪੰਜ ਤਰੀਕ ਨੂੰ F I R number ਚਾਰ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਚੌਵੀ, ਇੱਕ ਸੌ ਅਠਤਾਲੀ ਨੂੰ ਆਈ ਪੀ ਸੀ ਦਰਜ ਕੀਤੀ ਗਈ ਸੀਗੀ। ਇਸ ਐਫ I R ਵਿੱਚ ਜੋ ਮਦਈ ਸੀਗੇ ਮੁਕੱਦਮਾ, ਉਹਨਾਂ ਨੇ ਜੋ ਬਾਈ ਨੇਮ ਤਿੰਨ ਦੋਸ਼ੀਆਂ ਦੇ ਨਾਂ ਲਿਖਾਏ ਸੀਗੇ ਤੇ ਦੋ ਤਿੰਨ ਅਣਪਛਾਤੇ ਦੋਸ਼ੀ ਸੀਗੇ। ਬਾਈ ਨੇਮ ਦੋਸ਼ੀਆਂ ਵਿੱਚੋਂ ਜਿਹੜਾ ਮੇਨ ਦੋਸ਼ੀ ਸੀ ਦਲਵੀਰ ਉਰਫ ਦਾਨਿਸ਼, ਅ, ਜਿਹਨੇ ਮਤਲਬ ਕਿ ਮੇਨ ਸੱਟ ਲਾਈ ਸੀਗੀ, ਉਹਨੂੰ ਹੀ ਗ੍ਰਿਫਤਾਰ ਕਰ ਲਿਆ। ਤੇ ਬਾਕੀ ਜਿਹੜਾ ਬਾਅਦ ਚੋਂ ਤਤੀਮਾ ਬਿਆਨ 'ਚ ਦੋ ਹੋਰ ਦੋਸ਼ੀਆਂ ਦੇ ਨਾਂ ਲਿਖਾਏ ਸੀਗੇ ਸੀ, ਉਹਦੇ 'ਚ ਵੀ ਇੱਕ ਲੜਕਾ ਅਮਿਤ ਉਰਫ ਪਾਪੜੀ ਸਨੋ ਬਿੱਲੂ, ਇਹਨੂੰ ਵੀ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਹੁਣ ਤੱਕ ਇਸ ਮੁਕੱਦਮੇ ਵਿੱਚ ਟੋਟਲ ਦੋ ਗ੍ਰਿਫਤਾਰੀਆਂ ਹੋਈਆਂ ਨੇ ਤੇ ਦੋਵਾਂ ਦੋਸ਼ੀਆਂ ਨੂੰ, ਅ, ਜਿਹੜਾ ਅਮਿਤ ਸੀਗਾ ਉਹਨੂੰ ਕੱਲ੍ਹ ਕੋਰਟ 'ਚ ਪੇਸ਼ ਕੀਤਾ ਸੀਗਾ ਤੇ ਰਿਮਾਂਡ ਲਿਆ ਸੀਗਾ ਉਹਦਾ ਪੁਲਿਸ ਰਿਮਾਂਡ, ਤੇ ਦਲਵੀਰ ਜਿਹੜਾ ਹੈਗਾ ਇਹਨੂੰ ਕੱਲ੍ਹ ਗ੍ਰਿਫਤਾਰ ਕਰਕੇ ਤੇ ਅੱਜ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।